ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਲਹੂ ਲੁਹਾਨ ਹੋਇਆ ਪਿਆ ਮਹਿਜ਼ ਦਸ ਸਾਲ ਦਾ ਲੜਕਾ, ਜਿਸ ਦੇ ਸਿਰ ਤੇ ਹਥੌੜੇ ਦੇ ਨਾਲ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਗਏ ਨੇ ਤੇ ਕੀਤੇ ਵੀ ਇੱਕ ਨਸ਼ੇੜੀ ਕਿਸਮ ਦੇ ਨੌਜਵਾਨ ਵੱਲੋਂ ਨੇ। ਇਹ ਮਾਮਲਾ ਹੈ Ludhiana ਦੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਅਧੀਨ ਪੈਂਦੇ ਐਲ ਆਈ ਜੀ ਫਲੈਟਾਂ ਨਜ਼ਦੀਕ ਦਾ, ਜਿੱਥੇ ਨਸ਼ੇ 'ਚ ਬੁਰੀ ਤਰ੍ਹਾਂ ਟੱਲੀ ਹੋਏ ਪਏ ਉਸ ਵਿਅਕਤੀ ਨੇ ਨਾ ਜਾਣੇ ਕਿਸ ਗੱਲ ਪਿੱਛੇ ਹਥੌੜੇ ਦੇ ਨਾਲ ਇਸ ਬੱਚੇ ਨੂੰ ਲਹੂ ਲੁਹਾਨ ਕਰ ਦਿੱਤਾ। ਬੱਚੇ ਦੇ ਸਿਰ ਤੇ ਕਈ ਕੱਟ ਲੱਗੇ ਹੋਏ ਨੇ ਤੇ ਉਸ ਦੀ ਹਾਲਤ ਹਸਪਤਾਲ 'ਚ ਤਰਸਯੋਗ ਬਣੀ ਪਈ ਹੈ।
ਕਾਹਦੇ ਨਾਲ ਮਾਰੀ ਉਹਨੇ ਸੱਟ, ਕਿੱਦਾਂ ਪਤਾ ਲੱਗਿਆ ਤੁਹਾਨੂੰ?
ਹਥੌੜੇ ਨਾਲ ਮਾਰੀ ਹੈ, ਜਿਹੜੇ ਬੱਚੇ ਨਾਲ ਖੇਡਦੇ ਸੀ ਉਹਨਾਂ ਨੇ ਆ ਕੇ।
ਤੇ ਉਹ ਬੰਦਾ ਕੌਣ ਸੀ ਜਿਹਨੇ ਸੱਟ ਮਾਰੀ ਹੈ?
ਨਾਲ ਹੀ ਰਹਿੰਦੇ ਸੀ ਸਾਡੇ ਗੁਆਂਢੀ।
ਤੇ ਤੁਹਾਡੇ ਬੇਟੇ ਦਾ, ਉਹ ਮੈਂ- ਭਰਾ ਦਾ ਨਾਮ ਕੀ ਹੈ? ਕਿੰਨੀ ਉਮਰ ਉਹਦੀ?
ਦਸ ਸਾਲ।
ਵਾਕਿਆ ਹੋਇਆ ਹੈ ਗੁਰੂ ਅਰਜਨ ਦੇਵ ਨਗਰ ਐਲ I ਜੀ ਫਲੈਟ ਹੈ, ਜਿਹੜੀ ਟਿਊਬਵੈੱਲ ਵਾਲੀ ਗਲੀ ਹੈ, ਉਹਦੇ ਵਿੱਚ ਇੱਕ ਆਦਮੀ ਨੇ ਛੋਟੇ ਬੱਚੇ ਨੂੰ ਮਾਰਿਆ, ਜੋ ਕਿ ਦੋਵੇਂ ਨਾਲ ਨਾਲ ਕਿਰਾਏ ਤੇ ਰਹਿੰਦੇ ਸੀਗੇ। ਆਪਸ 'ਚ ਉਹਨਾਂ ਦੀ ਪਰਿਵਾਰਕ ਕੋਈ ਗੱਲਬਾਤ ਹੋਣੀ ਹੈ, ਜਿਹਦੇ ਬਾਰੇ ਸਾਨੂੰ ਇੰਨਾ ਡਿਟੇਲ ਦੇ ਵਿੱਚ ਨਹੀਂ ਪਤਾ। ਤੇ ਉਹ ਬੱਚਾ ਉੱਥੇ ਖੇਲ ਰਿਹਾ ਜਾਂ ਉੱਥੋਂ ਲੰਘ ਰਿਹਾ ਹੋਣਾ, ਉਸ ਆਦਮੀ ਨੇ ਮੌਕਾ ਤਾੜ ਕੇ ਉਹ ਬੱਚੇ ਦੇ ਚੋਟ ਲਾ ਦਿੱਤੀ ਹੈ। ਉਹਨੂੰ ਅਸੀਂ ਬੱਚੇ ਨੂੰ ਚੱਕ ਕੇ ਸੀ ਐਮ ਸੀ ਹਸਪੀਟਲ ਲੈ ਕੇ ਆਏ।
ਉੱਥੇ ਇਹ ਵੀ ਸੁਣਨ ਚ ਆਇਆ ਹੈ ਕਿ ਮੁਲਜ਼ਮ ਵਿਅਕਤੀ ਨੂੰ ਲੋਕਾਂ ਨੇ ਛਿੱਤਰ ਪਰੇਡ ਕਰਨ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ, ਪਰ ਪੁਲਿਸ ਨੇ ਅਧਿਕਾਰਿਕ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਹੈ।
ਰਾਮਚੰਦਰ ਨਾਂ ਦੇ ਬੰਦੇ ਨੇ ਇੱਕ ਦੀਪਕ ਬੱਚਾ ਸੀ, ਖੇਡ ਰਿਹਾ ਸੀ ਜਿਹੜਾ ਆਪਣੇ ਨਾਲ ਦੂਜੇ ਬੱਚਿਆਂ ਦੇ, ਉਹਦੇ ਸਿਰ 'ਚ ਦੋ ਤਿੰਨ ਹਥੌੜੀ ਦੇ ਵਾਰ ਕੀਤੇ ਸੀ। ਲੇਕਿਨ ਉਹ ਬੱਚਾ ਜਿਹੜਾ ਹੈ ਉਹ ਮੈਂ ਡਾਕਟਰ ਨੇ ਅਨਫਿਟ ਲਿਖਤਾ ਸੀ ਅਤੇ ਉਹਦੇ ਪੇਰੈਂਟਸ ਜਿਹੜੇ ਆ ਉਹ ਕੱਲ੍ਹ ਉਹਨਾਂ ਦੀ ਸਟੇਟਮੈਂਟ ਸੀ ਹੋ ਸਕੀ। ਅੱਜ ਜਿਹੜਾ ਥਾਣੇਦਾਰ ਸੀ ਐਮ ਸੀ ਗਿਆ, ਉਹਨਾਂ ਦੀ ਸਟੇਟਮੈਂਟ ਲਿਖ ਕੇ ਜੇ ਬੱਚਾ ਠੀਕ ਹੋਊਗਾ ਤਾਂ ਉਹਦੀ ਸਟੇਟਮੈਂਟ ਲਈ ਜਾਊਗੀ, ਨਹੀਂ ਤਾਂ ਉਹਦੇ ਵਾਰਸਾਂ ਦੀ ਸਟੇਟਮੈਂਟ ਲੈ ਕੇ ਦੋਸ਼ੀ ਦੇ ਖਿਲਾਫ ਜਿਹੜੀ ਐਫ ਆਈ ਆਰ ਲੌਜ ਕੀਤੀ ਜਾਊਗੀ।
ਨਸ਼ਾ ਬੰਦੇ ਤੋਂ ਕੀ ਕੁਝ ਨਹੀਂ ਕਰਵਾ ਦਿੰਦਾ, ਪਰ ਹੱਦ ਦੀ ਹੱਦ ਹੈ ਜਿੱਥੇ ਨਸ਼ੇ 'ਚ ਟੱਲੀ ਹੋਏ ਵਿਅਕਤੀ ਨੇ ਇੱਕ ਛੋਟੇ ਜਿਹੇ ਬੱਚੇ ਤੇ ਵੀ ਤਰਸ ਨਹੀਂ ਖਾਧਾ ਤੇ ਹਥੌੜੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਨ 'ਚ ਕੋਈ ਕਸਰ ਨਹੀਂ ਛੱਡੀ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਮੁਲਜ਼ਮ ਖਿਲਾਫ ਇਸ ਮਾਮਲੇ ਤੇ ਅੱਗੇ ਕੀ ਕਾਰਵਾਈ ਹੁੰਦੀ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।